ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਨਾਲ ਇਸ ਟਾਈਮ ਮੌਜੂਦ ਨੇ ਬਾਬਾ ਤੇਜਵੀਰ ਸਿੰਘ ਜੀ, ਤੇ ਜੋ ਕਿ ਇਸ ਟਾਈਮ ਵਿਵਾਦ ਚੱਲ ਰਿਹਾ ਹੈ ਜੀ ਕਲਗੀ ਤੋੜੇ ਦਾ। ਸੋ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ, ਆਪ ਜੀ ਇਸ ਟਾਈਮ ਇੱਥੇ ਮੌਜੂਦ ਜੋ, ਤੁਹਾਡੇ ਕੋਲ ਇੱਕ ਸਵਾਲ ਪੁੱਛਣਾ ਚਾਹੁੰਦੇ ਹਾਂ।
ਹਾਂਜੀ ਹਾਂਜੀ।
ਅੱਜ ਦੇ ਸਮੇਂ ਦੇ ਵਿੱਚ ਜੋ ਵਿਵਾਦ ਚੱਲ ਰਿਹਾ Bibi Daler kaur ਜੀ ਨਾਲ, ਕਿ ਕਲਗੀ ਤੋੜਾ ਜਿਹੜਾ ਸੀ ਬੀਬੀ ਨੇ ਆਖਿਆ ਕਿ ਬਾਬਾ ਸੰਗਤ ਸਿੰਘ ਜੀ ਨੂੰ ਮਿਲਿਆ ਸੀ, ਤੇ ਸਿੱਖ ਅਹ, ਜਿਹੜੇ ਪ੍ਰਚਾਰਕ ਕਹਿ ਰਹੇ ਨੇ ਕਿ ਬਾਬਾ ਜੀਵਨ ਸਿੰਘ ਜੀ ਨੂੰ ਕਲਗੀ ਤੋੜਾ ਮਿਲਿਆ ਸੀ। ਆਪ ਜੀ ਦੇ ਕੀ ਵਿਚਾਰ ਨੇ?
ਵੇਖੋ ਜੀ, ਬਹੁਤ ਸਮੇਂ ਤੋਂ ਇਹ ਵਿਚਾਰ ਚਰਚਾ ਚੱਲ ਰਹੀ ਹੈ ਔਰ ਲੋਕ ਦੁਬਿਧਾ ਦੇ ਵਿੱਚ ਵੀ ਬਹੁਤ ਪਏ ਨੇ ਕਿ ਕਲਗੀ ਤੋੜਾ ਬਾਬਾ ਸੰਗਤ ਸਿੰਘ ਜੀ ਨੂੰ ਮਿਲਿਆ। ਦੇਖੋ, ਜਿਹੜਾ ਕਲਗੀ ਤੋੜਾ ਬਾਬਾ ਸੰਗਤ ਸਿੰਘ ਜੀ ਨੂੰ ਦੱਸ ਰਹੇ ਨੇ ਅੱਜ ਦੇ ਪ੍ਰਚਾਰਕ, ਜਿਵੇਂ ਕਿ Bibi Daler kaur ਜੀ ਨੇ ਉਸ ਦੀਵਾਨ ਦੇ ਵਿੱਚ ਦੱਸਿਆ ਹੈ, ਜਿਹੜਾ ਇਹ ਪ੍ਰਚਾਰ ਕਰਦੇ ਨੇ ਇਹ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਪੜ੍ਹ ਕੇ ਉਹਦੇ ਵਿੱਚ ਲਿਖਿਆ ਕਿ ਬਾਬਾ ਸੰਗਤ ਜੀ, ਸੰਗਤ ਸਿੰਘ ਜੀ ਨੂੰ ਕਲਗੀ ਤੋੜਾ ਦਿੱਤਾ ਹੈ।
ਹੂੰ।
ਪਰ ਜਿਹੜੀਆਂ ਪੁਰਾਤਨ ਲਿਖਤਾਂ ਨੇ, ਜਿਵੇਂ ਪੁਰਾਤਨ ਕਵੀ ਹੋਏ ਨੇ, ਕਵੀ ਭਾਈ ਕੰਕਣ ਜੀ, ਕਵੀ ਭਾਈ ਭਗਤ ਸਿੰਘ ਜੀ, ਉਹਨਾਂ ਦੇ ਵਿੱਚ ਇਹੀ ਲਿਖਿਆ ਜੀ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਨੂੰ ਕਲਗੀ ਤੋੜਾ ਕਲਗੀਧਰ ਪਾਤਸ਼ਾਹ ਨੇ ਦਿੱਤਾ।
ਠੀਕ ਹੈ ਜੀ।
ਦੇਖੋ, ਕੱਲਾ ਕਲਗੀ ਤੋੜਾ ਨਹੀਂ ਦਿੱਤਾ, ਬਾਬਾ ਜੀਵਨ ਸਿੰਘ ਜੀ ਨੇ ਉੱਥੇ ਚਮਕੌਰ ਸਾਹਿਬ ਨਾਗਣੀ ਤੇ ਬਾਗਣੀ ਵੀ ਚਲਾਈ, ਦੋ ਬੰਦੂਕਾਂ ਚਲਾਈਆਂ।
ਠੀਕ ਹੈ ਜੀ।
ਫਿਰ ਬਾਬਾ ਜੀਵਨ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ ਦਾ ਬੂਹਾ ਖੁਦ ਖੋਲ੍ਹਿਆ।
ਠੀਕ ਹੈ ਜੀ।
ਜਦੋਂ ਸਿੰਘ ਮੈਦਾਨ ਦੇ ਪੰਜ ਪੰਜ ਸਿੰਘਾਂ ਦਾ ਜਥਾ ਜਾਂਦਾ ਸੀ ਨਾ ਜੰਗ ਵਾਸਤੇ, ਉਹ ਬੂਹਾ ਬਾਬਾ ਜੀਵਨ ਸਿੰਘ ਜੀ ਖੋਲ੍ਹਦੇ ਸਨ। ਫਿਰ ਬਾਬਾ ਜੀਵਨ ਸਿੰਘ ਜੀ ਨੇ ਨਗਾਰੇ ਦੀ ਚੋਟ ਵੀ ਲਗਾਈ ਹੈ।
ਠੀਕ ਹੈ ਜੀ।
ਤੇ ਐਂਡਲੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਹੋਏ ਸ੍ਰੀ ਸ੍ਰੀ ਚਮਕੌਰ ਸਾਹਿਬ ਦੇ।
ਬਾਬਾ ਜੀ, ਇਸ ਚੀਜ਼ ਦਾ ਚਰਚਾ ਕਿਉਂ ਚੱਲ ਪਈ ਕਲਗੀ ਤੋੜੇ ਦੀ?
ਵੇਖੋ ਜੀ, ਪਹਿਲਾਂ ਜਦੋਂ ਸਾਡੇ ਨਿਹੰਗ ਸਿੰਘ ਫੌਜਾਂ ਜਾਂ ਸਾਡਾ ਮਜ਼੍ਹਬੀ ਸਿੱਖ ਭਾਈਚਾਰਾ ਇਸ ਵਿਚਾਰ ਵਟਾਂਦਰੇ ਵੱਲ ਨਹੀਂ ਸੀ ਜਾਂਦਾ, ਜਿਉਂ ਮੈਂ ਤੇ ਆਪਣੀ ਹੋਸ਼ ਦੇ ਵਿੱਚ ਜਿਉਂ ਆਇਆ, ਮੈਨੂੰ ਇਹ ਮਹਿਸੂਸ ਹੁੰਦਾ ਕਿ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਮਹਾਂਪੁਰਖਾਂ ਨੂੰ ਜਦੋਂ ਤੋਂ ਦਸਤਾਰਬੰਦੀ ਹੋਈ ਹੈ,
ਠੀਕ ਹੈ ਜੀ।
ਸਾਨੂੰ ਵੀ ਹੋਸ਼ ਸੰਭਾਲ ਉਦੋਂ ਹੁਣ ਤਾਂ ਹੀ ਆਈ ਹੈ, ਸਾਨੂੰ ਵੀ ਹੁਣ ਤੱਕ ਤਾਂ ਹੀ ਪਤਾ ਲੱਗਾ, ਨਹੀਂ ਤੇ ਸਾਡੇ ਵੀ ਜਿਹੜੇ ਸ੍ਰੀ ਸੂਰ ਗੁਰਪ੍ਰਤਾਪ ਸੂਰਜ ਗ੍ਰੰਥ ਪੜ੍ਹ ਕੇ ਪ੍ਰਚਾਰ ਕਰਨ ਵਾਲੇ ਪ੍ਰਚਾਰਕ ਕਹਿੰਦੇ ਸੀ ਕਿ ਬਾਬਾ ਸੰਗਤ ਸਿੰਘ ਜੀ ਨੂੰ, ਅੱਜ ਤੱਕ ਵੀ ਸਾਨੂੰ ਇਹੀ ਦੱਸਿਆ ਜਾਂਦਾ ਸੀ ਕਿ ਬਾਬਾ ਸੰਗਤ ਸਿੰਘ ਜੀ ਨੂੰ ਹੀ ਕਲਗੀ ਤੋੜਾ ਦਿੱਤਾ।
ਹੂੰ। ਹੂੰ।
ਪਰ ਇਹਦਾ ਵਿਚਾਰ ਵਟਾਂਦਰਾ ਮਹਾਂਪੁਰਖਾਂ ਦੇ ਨਾਲ ਕਈਆਂ ਪ੍ਰਚਾਰਕਾਂ ਨੇ ਵੀ ਕੀਤਾ ਔਰ ਕਈਆਂ ਨੇ ਮਹਾਂਪੁਰਖਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਪੁੱਛਿਆ, ਕਿਉਂਕਿ ਮਹਾਂਪੁਰਖ ਪੁਰਾਤਨ ਸਮੇਂ ਤੋਂ ਹੀ ਚੱਲਦੇ ਆ ਰਹੇ ਨੇ ਔਰ ਮਹਾਂਪੁਰਖਾਂ ਨੂੰ ਇੰਨੀ ਸੋਝੀ ਸੀ, ਮਹਾਂਪੁਰਖਾਂ ਕੋਲੋਂ ਕਈ ਲਿਖਤਾਂ ਵੀ ਪਈਆਂ ਨੇ।
ਹੂੰ। ਹੂੰ। ਹੂੰ।
ਤਾਂ ਜੋ ਜੋ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਹੀ ਕਲਗੀ ਤੋੜਾ ਦਿੱਤਾ ਗਿਆ ਹੈ। ਦੇਖੋ ਜੀ, ਜਿਹੜਾ ਇਤਿਹਾਸ ਆ, ਇਤਿਹਾਸ ਦਾ ਸਾਰਾ ਹੀ ਪੱਖ ਹੁੰਦਾ।
ਹੂੰ।
ਇਤਿਹਾਸ ਜਿਹੜਾ ਜਿਹੜਾ ਸੱਚ ਹੈ, ਉਹ ਕਦੇ ਵੀ ਛਿਪਿਆ ਨਹੀਂ ਰਹਿੰਦਾ।
ਠੀਕ ਹੈ ਜੀ।
ਵੇਖੋ, ਕਿੰਨੇ ਚਿਰ ਤੋਂ ਆਪਾਂ ਸੁਣਦੇ ਆ ਰਹੇ ਸਾਂ ਕਿ ਬਾਬਾ ਸੰਗਤ ਸਿੰਘ ਜੀ ਨੂੰ ਕਲਗੀ ਤੋੜਾ ਦਿੱਤਾ, ਬਾਬਾ ਸੰਗਤ ਸਿੰਘ ਜੀ ਨੂੰ। ਹੁਣ ਦੇਖੋ, ਜੇ ਸਾਨੂੰ ਮਜ਼੍ਹਬੀ ਸਿੰਘਾਂ ਨੂੰ ਹੋਸ਼ ਆਈ ਹੈ, ਉਹ ਹੋਸ਼ ਲਿਆਉਣ ਵਾਲੇ ਬਾਬਾ ਮੇਜਰ ਸਿੰਘ ਜੀ ਸੋਢੀ।
ਹੂੰ। ਠੀਕ ਹੈ ਜੀ।
ਅਸੀਂ ਮਜ਼੍ਹਬੀ ਸਿੱਖ ਭਾਈਚਾਰਾ ਬਹੁਤ ਇੱਕਦਮ ਡੂੰਘਾਈ ਦੇ ਵਿੱਚ ਫਸ ਚੁੱਕੇ ਸਾਂ। ਦੋ ਹਜ਼ਾਰ ਤੇਰਾਂ ਚੌਦਾਂ ਤੋਂ ਲੈ ਕੇ ਅੱਜ ਤੱਕ ਜੇ ਅਸੀਂ ਹੁਣ ਸਿਰ ਚੁੱਕ ਕੇ ਤੁਰ ਫਿਰ ਰਹੇ ਹਾਂ, ਕਿਤੇ ਵੀ ਜਾ ਰਹੇ ਹਾਂ, ਬਾਹਰ ਅੰਦਰ ਜਾਂ ਕਿਤੇ ਸਰਕਾਰੀ ਦਰਬਾਰੇ ਜਾ ਰਹੇ ਹਾਂ, ਅੱਜ ਸਾਨੂੰ ਮਾਣ ਹੈ ਕਿ ਅਸੀਂ ਮਜ਼੍ਹਬੀ ਸਿੰਘ ਹਾਂ, ਅਸੀਂ ਰੰਗਰੇਟੇ ਗੁਰੂ ਕੇ ਬੇਟੇ ਹਾਂ।
ਹੂੰ। ਹੂੰ। ਸੱਤ ਹੈ ਜੀ।
ਤਾਂ ਉਹ ਸਾਰਾ ਜਿਹੜਾ ਸਿਹਰਾ ਹੈ ਬਾਬਾ ਮੇਜਰ ਸਿੰਘ ਸੋਢੀ ਜੀ ਨੂੰ ਵੱਜਦਾ। ਔਰ ਤਾਂ ਦੇ ਵਿੱਚ ਮੈਂ ਬੇਨਤੀ ਇਹ ਕਰ ਰਿਹਾ ਕਿ ਆਪਾਂ ਇੱਕ ਪਾਸੇ ਦੀ ਗੱਲ ਨਹੀਂ ਕਰ ਰਹੇ।
ਹਾਂਜੀ।
ਜੇ ਆਪਾਂ ਇਸ ਦੁਬਿਧਾ ਵਿੱਚ ਵੀ ਵੜੇ ਹੋਈਏ ਕਿ ਇਹ Bibi Daler kaur ਦੇ ਨਾਲ ਧੱਕਾ ਹੋ ਰਿਹਾ, ਇਹ ਧੱਕਾ ਉਹਨਾਂ ਦੇ ਨਾਲ ਨਹੀਂ ਹੋ ਰਿਹਾ, ਇਹ ਧੱਕਾ ਸਾਡੇ ਇਤਿਹਾਸ ਨਾਲ ਹੋ ਰਿਹਾ।
ਹਾਂਜੀ। ਠੀਕ ਆ ਜੀ।
ਅੱਜ ਤੱਕ ਇਹ ਧੱਕਾ ਆਪਾਂ ਸਹਿੰਦੇ ਆ ਰਹੇ ਹਾਂ ਕਿ ਬਾਬਾ ਸੰਗਤ ਸਿੰਘ ਨੂੰ ਕਲਗੀ ਤੋੜਾ ਦਿੱਤਾ ਹੈ। ਵੇਖੋ, ਬਾਬਾ ਸੰਗਤ ਸਿੰਘ ਜੀ ਬਾਬਾ ਜੀਵਨ ਸਿੰਘ ਜੀ ਦੇ ਤਾਏ ਦੇ ਪੁੱਤ ਸਨ।
ਠੀਕ ਆ ਜੀ।
ਫਿਰ ਕਲਗੀਧਰ ਪਾਤਸ਼ਾਹ ਜੀ, ਜੇ ਇਹ ਤੋਂ ਆਪਾਂ ਪਿਛਾਂਹ ਚਲੇ ਜਾਈਏ, ਜਦੋਂ ਬਚਪਨ ਦੇ ਵਿੱਚ ਆਪਣੇ ਇਸ਼ਨਾਨ ਵਾਸਤੇ ਜਾਂਦੇ ਨੇ ਭਾਈ ਜੈਤਾ ਜੀ ਤੇ ਕਲਗੀਧਰ ਪਾਤਸ਼ਾਹ ਜੀ, ਉੱਥੇ ਮਹਾਰਾਜ ਜੀ ਦੀ ਪੋਸ਼ਾਕ ਉਹ ਭੁਲੇਖੇ ਦੇ ਨਾਲ ਹੀ ਪਾ ਲੈਂਦੇ ਆ ਭਾਈ ਜੈਤਾ ਜੀ।
ਹੂੰ। ਹੂੰ। ਅੱਛਾ ਜੀ। ਵਾਹਿਗੁਰੂ।
ਜੇ ਆਪਾਂ ਪੁਰਾਣੇ ਸਮੇਂ ਦੇ ਵਿੱਚ ਜਾਈਏ ਤੇ ਉੱਥੇ ਕਈਆਂ ਨੇ ਵੀ, ਜਿਵੇਂ ਅੱਜ ਲੋਕੀ ਜਿੱਦਾਂ ਆਪਾਂ ਕਹਿ ਲਈਏ ਗੁਰੂ ਕੇ ਨਿੰਦਕ ਹੋ ਗਏ, ਉਦੋਂ ਵੀ ਨਿੰਦਕ ਹੈਗੇ ਸੀ।
ਹੂੰ।
ਉਹਨਾਂ ਨੇ ਭਾਈ ਜੈਤਾ ਜੀ ਨੂੰ ਕਹਿ ਦਿੱਤਾ ਕਿ ਤੂੰ ਕਲਗੀਧਰ ਪਾਤਸ਼ਾਹ ਦੀ ਪੋਸ਼ਾਕ ਕਿਉਂ ਪਹਿਨ ਲਈ?
ਹੂੰ।
ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਵੀ ਅੱਜ ਤੇ ਇਹਨਾਂ ਨੇ ਭੁਲੇਖੇ ਨਾਲ ਪਾ ਲਈ ਆ, ਕੱਲ੍ਹ ਨੂੰ ਕੋਈ ਇੱਦਾਂ ਦਾ ਸਮਾਂ ਆਊਗਾ ਮੈਂ ਖੁਦ ਇਹਨਾਂ ਨੂੰ ਆਪਣੀ ਪੋਸ਼ਾਕ ਦੇਵਾਂਗਾ।
ਹੂੰ। ਹੂੰ। ਵਾਹਿਗੁਰੂ।
ਸੋ ਜਿਹੜੇ ਕਲਗੀਧਰ ਪਾਤਸ਼ਾਹ ਨੇ ਬਚਪਨ ਦੇ ਵਿੱਚ ਕੀਤੇ ਸੀ, ਉਹ ਮਹਾਰਾਜ ਸਾਹਿਬ ਨੇ ਚਮਕੌਰ ਦੀ ਗਲੀ ਦੇ ਵਿੱਚ ਨਿਜ ਕਲਗੀ ਸਿਰਦਈ ਸਜਾਏ, ਤੇ ਇਹੋ ਜਿਹੇ ਮਹਾਰਾਜ ਸਾਹਿਬ ਜੀ ਨੇ ਉੱਥੇ ਦੋਹਰੇ ਪੜ੍ਹ ਕੇ ਮਹਾਰਾਜ ਸਾਹਿਬ ਜੀ ਨੇ ਆਪਣੀ ਕਲਗੀ ਤੋੜਾ, ਆਪਣੀ ਪੋਸ਼ਾਕ, ਸਾਰਾ ਰੂਪ ਰੇਖਾ ਹੀ ਕਲਗੀਧਰ ਪਾਤਸ਼ਾਹ ਨੇ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਦਿੱਤੀ ਹੈ।
ਹੂੰ। ਹੂੰ।
ਹਾਂਜੀ,
ਤੇ ਜਿਹੜਾ ਕਲਗੀ ਤੋੜਾ ਮਿਲਿਆ ਸੀ ਉਹ ਬਾਬਾ ਜੀਵਨ ਸਿੰਘ ਨੂੰ ਮਿਲਿਆ।
ਬਾਬਾ ਜੀਵਨ ਸਿੰਘ ਜੀ ਨੂੰ ਮਿਲਿਆ ਸੀ। ਦੂਜੀ ਬੇਨਤੀ ਮੇਰੀ ਇਹ ਹੈ ਕਿ ਜਿਵੇਂ Bibi Daler kaur ਜੀ ਨੇ, ਵੇਖੋ ਉਹਨਾਂ ਦੇ ਜੀਵਨ ਤੋਂ ਅੱਜ ਦੀਆਂ ਮੇਰੀਆਂ ਭੈਣਾਂ ਔਰ ਜਿਵੇਂ ਵੀ ਅੱਜ ਦੀ ਜਨਰੇਸ਼ਨ ਹੈ, Bibi Daler kaur ਵੱਲ ਵੇਖ ਕੇ ਕਈਆਂ ਮੇਰੀਆਂ ਭੈਣਾਂ ਨੇ ਦਮਾਲੇ ਬੰਨ੍ਹਣੇ ਸ਼ੁਰੂ ਕੀਤੇ।
ਹਾਂਜੀ। ਹੂੰ। ਠੀਕ ਹੈ ਜੀ।
ਫਿਰ ਉਹ ਖੁਦ ਪ੍ਰਚਾਰਕ ਨੇ, ਦਾਸ ਵੀ ਖੁਦ ਪ੍ਰਚਾਰਕ ਹੈ। ਮੈਂ ਪ੍ਰਚਾਰਕ ਹੋਣ ਦੇ ਨਾਤੇ ਮੈਂ ਅੱਜ ਦੀ ਸਮੂਹ।
ਸੋ ਬਾਬਾ ਜੀ, ਸਵਾਲ ਆਪਣਾ ਵਿੱਚ ਰਹਿ ਗਿਆ ਸੀ, ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਲਗੀ ਤੋੜਾ ਦਿੱਤਾ ਸੀ ਤੇ ਉਸ ਦੇ ਵਿੱਚ ਉਹਨਾਂ ਨੇ ਕੋਈ ਬਚਨ ਜਾਂ ਕੋਈ ਦੋਹਰਾ ਇੱਦਾਂ ਦਾ ਹੋਵੇ?
ਹਾਂਜੀ, ਮਹਾਰਾਜ ਸਾਹਿਬ ਨੇ ਆਪਾਂ ਇਹ ਪੜ੍ਹਿਆ ਅੱਜ ਤੱਕ, ਜਿਵੇਂ ਭਾਈ ਕੰਕਣ ਜੀ ਨੇ, ਕਵੀ ਕੰਕਣ ਜੀ ਨੇ ਵੀ ਲਿਖਿਆ ਹੈ ਕਿ ਨਿਜ ਕਲਗੀ ਸਿਰ ਦਈ ਸਜਾਏ, ਦਈ ਪੁਸ਼ਾਕ ਆਪਣੀ ਪਹਿਨਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗ- ਤਜ ਗੜੀ ਗੋਬਿੰਦ ਸਿੰਘ ਜਾਏ।
ਹੂੰ। ਹੂੰ। ਹੂੰ।
ਕਿ ਮਹਾਰਾਜ ਸਾਹਿਬ ਜੀ ਨੇ ਆਪਣਾ ਸਾਰਾ ਕੁਝ ਹੀ, ਕਲਗੀ ਤੋੜਾ, ਆਪਣਾ ਬਾਣਾ, ਸਾਰਾ ਜਿੰਨਾ ਵੀ ਕਲਗੀਧਰ ਪਾਤਸ਼ਾਹ ਨੇ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਦੇ ਗਏ।
ਹੂੰ। ਇੱਥੋਂ ਇਹ ਗੱਲ ਕਲੀਅਰ ਹੁੰਦੀ ਆ, ਕਿਉਂਕਿ ਲਿਖਤ ਦੇ ਵਿੱਚ ਮੌਜੂਦ ਆ।
ਹਾਂਜੀ। ਹਾਂਜੀ।
ਇਹ ਸੰਗਤ ਜੀ, ਆਪ ਜੀ ਦੇ ਅੱਗੇ ਅਪੀਲ ਆ, Bibi Daler kaur ਜੀ ਦਾ ਵੀ ਸਤਿਕਾਰ ਆ, ਉਹ ਵੀ ਪ੍ਰਚਾਰਕ ਨੇ, ਵੀਰ ਜੀ ਹੁਣੀ ਵੀ ਪ੍ਰਚਾਰਕ ਨੇ। ਸੋ ਬੀਬੀ ਬੀਬੀ ਬਾਰੇ ਤੁਸੀਂ ਦੱਸੋ ਕੁਝ ਜੇ ਕਹਿਣਾ ਚਾਹੁੰਦੇ ਤੇ।
ਵੇਖੋ ਜੀ, ਮੈਂ ਤੇ ਬੇਨਤੀ ਇਹੋ ਕਰਨਾ ਚਾਹਾਂਗਾ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਵੇਖੋ ਕੋਈ ਬੰਦਾ ਪ੍ਰਚਾਰਕ ਬਣਦਾ ਹੈ, ਕਈ ਪ੍ਰੇਰਨਾ ਲੈ ਕੇ, ਕਈ ਕੁਝ ਸੋਚ ਕੇ ਫਿਰ ਪ੍ਰਚਾਰਕ ਬਣਦਾ ਹੈ।
ਹੂੰ। ਹੂੰ। ਕਿਤੇ ਉਹਨਾਂ ਨੇ ਜੋਸ਼ ਚ ਆ ਕੇ ਤੇ ਨਹੀਂ ਬੋਲਤਾ?
ਵੇਖੋ ਜੀ, ਜਿਹੜੇ ਢਾਡੀ ਸਿੰਘ ਹੁੰਦੇ ਨੇ, ਢਾਡੀ ਸਿੰਘਾਂ ਦੇ ਜੋਸ਼ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਢਾਡੀ ਕਲਗੀਧਰ ਪਾਤਸ਼ਾਹ ਵਾਹਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਦੇ ਉੱਤੇ ਹੀ ਢਾਡੀ ਸਿੰਘਾਂ ਨੂੰ ਹੀ ਜਿਹੜਾ ਸੀ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਭਾਈ ਇਹੋ ਜਿਹੀਆਂ ਵਾਰਾਂ ਗਾਓ ਜਿਹਨਾਂ ਵਾਰਾਂ ਗਾਉਣ ਦੇ ਨਾਲ ਹੀ ਜੋਸ਼ ਆਵੇ, ਜੋਸ਼ ਆਵੇ।
ਹਾਂਜੀ। ਹੂੰ। ਸੰਗਤ ਵਿੱਚ ਜੋਸ਼ ਆਵੇ। ਹੂੰ।
ਜੇ ਢਾਡੀ ਸਿੰਘ ਹੀ ਢਿੱਲੇ ਪੈ ਜਾਣਗੇ ਤੇ ਸੰਗਤਾਂ ਨੂੰ ਜੋਸ਼ ਕਿੱਦਾਂ ਆਵੇਗਾ?
ਆਪ ਜੀ ਦਾ ਬੀਬੀ ਜੀ ਦੇ ਬਾਰੇ ਕੀ ਵਿਚਾਰ ਆ?
ਮੇਰਾ ਇਹ ਵਿਚਾਰ ਹੈ, ਵੇਖੋ ਭਾਈ, ਮੈਂ ਵੀ ਪ੍ਰਚਾਰਕ ਹਾਂ, ਬੀਬੀ ਜੀ ਵੀ ਪ੍ਰਚਾਰਕ ਨੇ, ਤੇ ਸੰਗਤਾਂ ਨੂੰ ਇਹੋ ਬੇਨਤੀ ਹੈ ਕਿ ਜੇ ਕਿਸੇ ਢਾਡੀ ਸਿੰਘ ਕੋਲੋਂ ਜਾਂ ਕਿਸੇ ਪ੍ਰਚਾਰਕ ਕੋਲੋਂ, ਕਥਾਵਾਚਕ ਦੇ ਕੋਲੋਂ ਕੋਈ ਤੁਹਾਨੂੰ ਕੋਈ ਡਾਊਟ ਲੱਗਦਾ ਵਾ ਕਿ ਇਹ ਕੋਈ ਗਲਤ ਗੱਲ ਬੋਲ ਗਏ ਆ, ਕੋਈ ਇਤਿਹਾਸ ਦਾ, ਵੇਖੋ ਪਹਿਲੀ ਗੱਲ ਤੇ ਜਿਹੜਾ ਪ੍ਰਚਾਰਕ ਬਣਦਾ ਉਹ ਐਵੇਂ ਪ੍ਰਚਾਰਕ ਨਹੀਂ ਬਣ ਜਾਂਦਾ।
ਹੂੰ। ਹੂੰ। ਹਾਂਜੀ, ਉਹਦੀ ਪੜ੍ਹਾਈ ਹੁੰਦੀ ਆ।
ਉਹਨੇ ਕਈ ਮਾਰਾਂ ਖਾਧੀਆਂ ਹੁੰਦੀਆਂ, ਕਈ ਸਟੱਡੀ ਕੀਤੀ ਹੁੰਦੀ, ਕਈ ਕੁਝ ਪੜ੍ਹਿਆ ਲਿਖਿਆ ਹੁੰਦਾ, ਤੇ ਫਿਰ ਜਾ ਕੇ ਪ੍ਰਚਾਰਕ ਬਣਦਾ।
ਹੂੰ। ਸਹੀ ਗੱਲ ਹੈ ਜੀ।
ਤੇ ਫਿਰ ਉਹਨੇ ਵੇਖੋ ਇੱਕ ਬੰਦੇ ਨੂੰ ਤਾਂ ਸੁਣਾਉਣਾ ਨਹੀਂ ਹੁੰਦਾ, ਕਈ ਅੱਗੇ ਸਰੀਰ ਬੈਠੇ ਨੇ, ਕਈਆਂ ਨੂੰ ਸੰਬੋਧਨ ਕਰਨਾ ਹੁੰਦਾ।
ਠੀਕ। ਹੂੰ।
ਤੇ ਇਹੀ ਇਤਿਹਾਸ ਸੁਣ ਕੇ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਨਸ਼ਿਆਂ ਨੂੰ ਛੱਡ ਕੇ ਕਲਗੀਧਰ ਪਾਤਸ਼ਾਹ ਦੇ ਸਿੰਘ ਬਣੂਗੀ।
ਹੂੰ। ਹੂੰ। ਹੂੰ।
ਜੇ ਅਸੀਂ ਇਤਿਹਾਸ ਹੀ ਗਲਤ ਬੋਲਾਂਗੇ, ਜੇ ਅਸੀਂ ਇਤਿਹਾਸ ਨੂੰ ਅਸੀਂ ਸਿੱਧੇ ਰਾਹੀਂ ਅਸੀਂ ਕਿਸੇ ਨੂੰ ਕਿਸੇ ਦੇ ਆਪਾਂ ਘਰਾਂ ਨੂੰ ਪਹੁੰਚਾ ਹੀ ਨਹੀਂ ਸਕਦੇ, ਕਿਸੇ ਦੇ ਦਿਮਾਗ 'ਚ ਵਾੜ ਹੀ ਨਹੀਂ ਸਕਦੇ ਇਤਿਹਾਸ ਹੀ ਸੁਚੱਜੇ ਢੰਗ ਦੇ ਨਾਲ, ਤੇ ਕੋਈ ਕਿੱਦਾਂ ਸਿੱਧੇ ਰਸਤੇ ਪਵੇਗਾ?
ਹੂੰ। ਹੂੰ। ਬਾਬਾ ਜੀ ਦੇ ਕਹਿਣ ਦਾ ਇੱਕ ਹੋਰ ਮਤਲਬ ਸੀ ਕਿ ਜਿੱਦਾਂ Bibi Daler kaur ਸਿੰਘ ਕੌਰ ਨੂੰ ਵੇਖ ਕੇ ਹੋਰ ਵੀ ਕੁੜੀਆਂ ਨੇ ਦਮਾਲੇ ਸਜਾਏ, ਹਨਾ? ਇਹ ਪ੍ਰੇਰਨਾ ਉਹਨੇ ਦਿੱਤੀ, ਭਾਵੇਂ ਉਹ ਉਸਨੇ ਕੋਈ ਢਾਡੀ ਵਾਰਾਂ ਗਾਈਆਂ, ਕੁਛ ਵੀ ਕੀਤਾ, ਹੋਰ ਵੀ ਕੁੜੀਆਂ ਨੇ ਦਮਾਲੇ ਸਜਾਉਣ ਦੀ ਕੋਸ਼ਿਸ਼ ਕੀਤੀ Bibi Daler kaur Khalsa ਵੱਲ ਵੇਖ ਕੇ, ਤੇ ਉਹਦਾ ਵੀ ਚਲੋ ਸਤਿਕਾਰ ਆ, ਪਰ ਉਹਨੂੰ ਇਹ ਚਾਹੀਦਾ ਹੈ ਕਿ ਉਹ ਇਤਿਹਾਸ ਨੂੰ ਪੜ੍ਹਦੀ, ਵਿਚਾਰਦੀ ਤੇ ਫਿਰ ਇਹ ਗੱਲ ਸੰਗਤ ਦੇ ਅੱਗੇ ਰੱਖਦੀ।
ਹਾਂਜੀ। ਤੇ ਮੈਂ ਇਹੀ ਬੇਨਤੀ ਕਰਨਾ ਚਾਹਾਂਗਾ Bibi Daler kaur ਜੀ ਨੂੰ ਵੀ ਕਿ ਆਪ ਜੀ ਕਿਰਪਾ ਕਰਕੇ ਬਚਾ ਜਿਹੜੀਆਂ ਪੁਰਾਣੀਆਂ ਪੁਰਾਤਨ ਲਿਖਤਾਂ ਵਾ ਉਹਨਾਂ ਨੂੰ ਪੜ੍ਹੋ।
ਹੂੰ। ਹੂੰ।
ਅੱਜ ਤੱਕ ਹੀ ਜੇ ਵੇਖਿਆ ਜਾਵੇ, ਅੱਜ ਵੀ ਕਈ ਇਹੋ ਜਿਹੇ ਲੋਕ ਹੈਗੇ ਨੇ ਜਿਹੜੇ ਅੱਜ ਵੀ ਇਤਿਹਾਸ ਨੂੰ ਛੁਪਾਉਣਾ ਚਾਹ ਰਹੇ ਨੇ।
ਹੂੰ ਹੂੰ
ਚਾਰ ਸਾਹਿਬਜ਼ਾਦੇ ਫਿਲਮ ਆਈ ਸੀ, ਉਹਦੇ ਵਿੱਚ ਵੀ ਨਹੀਂ ਕਿਹਾ ਗਿਆ ਬਾਬਾ ਜੀਵਨ ਸਿੰਘ ਦਾ ਨਾਮ ਨਾ ਲਿਆ ਹੀ ਨਹੀਂ ਗਿਆ।
ਹਾਂਜੀ ਹਾਂਜੀ ਹੂੰ
ਉਹਦੇ ਵਿੱਚ ਵੀ ਇਹੋ ਕਿਹਾ ਗਿਆ ਕਿ ਕੋਈ ਸਿੱਖ ਦਿੱਲੀ ਤੋਂ ਸੀਸ ਲੈ ਕੇ ਆਇਆ, ਉਹਦੇ ਵਿੱਚ ਵੀ ਨਹੀਂ ਬਾਬਾ ਜੀਵਨ ਸਿੰਘ ਜੀ ਦਾ, ਬਾ ਭਾਈ ਜੈਤਾ ਜੀ ਦਾ।
ਹੂੰ
ਤੇ ਅੱਜ ਵੀ ਕਈ ਚੋ ਚੋਝੀਆਂ ਚਾਲਾਂ ਚੱਲ ਰਹੀਆਂ ਨੇ ਕਿ ਜਿਨ੍ਹਾਂ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਨਾਮ ਬਿਲਕੁਲ ਨਾ, ਪਰ ਇਹ ਸਾਧ ਸੰਗਤ ਜੀ ਬਿਲਕੁਲ ਵੀ ਨਹੀਂ ਹੋਵੇਗਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹੁਣ ਰੰਗਰੇਟੇ ਸਿੰਘ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਬਾਬਾ ਜੀਵਨ ਸਿੰਘ ਜੀ ਦਾ ਘਰ ਘਰ ਜਾ ਕੇ ਪ੍ਰਚਾਰ ਕਰ ਰਹੇ ਨੇ, ਜਿਹੜਾ ਪ੍ਰਚਾਰ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਰਤਨੇ ਕੌਮ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਹਰ ਸਾਲ ਜਿਵੇਂ ਜਿਵੇਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀਆਂ ਸੀਸ ਲੈ ਕੇ ਪੜਾਓ ਪੜਾਈ ਹੁੰਦੇ ਅਨੰਦਪੁਰ ਸਾਹਿਬ ਆਉਂਦੇ ਨੇ।
ਹੂੰ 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 ਹੂੰ
ਔਰ ਵੇਖੋ ਵੱਡੇ ਪੱਧਰ ਤੇ ਬਾਬਾ ਜੀਵਨ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹਰ ਸਾਲ ਪੰਜ ਸਤੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਸਜਾਇਆ ਜਾਂਦਾ ਹੈ।
ਹਾਂਜੀ।
ਇਹ ਸਾਰਾ ਸਿਹਰਾ ਬਾਬਾ ਮੇਜਰ ਸਿੰਘ ਸੋਢੀ ਜੀ ਨੂੰ ਵੱਜਦਾ ਹੈ ਔਰ ਜਿਹੜੀਆਂ ਨਾਲ ਜਥੇਬੰਦੀਆਂ ਨੇ ਉਹਨਾਂ ਨੂੰ ਵੱਜਦਾ, ਜਿੰਨੀਆਂ ਵੀ ਰੰਗਰੇਟੀਆਂ ਜਥੇਬੰਦੀਆਂ ਨੇ।
ਹੂੰ
ਅੱਜ ਸਾਡਾ ਸਾਰਿਆਂ ਦਾ ਇਹੀ ਹੁਣ ਅਸੀਂ ਹਮਲਾ ਮਾਰ ਰਹੇ ਹਾਂ ਕਿ ਵੱਧ ਤੋਂ ਵੱਧ ਜਿੰਨੀਆਂ ਵੀ ਸਾਡੇ ਰੰਗਰੇਟੇ ਜਥੇਬੰਦੀਆਂ ਨੇ ਵੀ ਵੱਧ ਤੋਂ ਵੱਧ ਬਾਬਾ ਜੀਵਨ ਸਿੰਘ ਜੀ ਦਾ ਪ੍ਰਚਾਰ ਹੋ ਸਕੇ।
ਹੂੰ
ਪ੍ਰਚਾਰ ਕਰ ਰਹੇ ਹਾਂ ਜਿੰਨਾ ਚਿਰ ਸਾਡੇ ਸਰੀਰ ਦੇ ਵਿੱਚ ਸਵਾਸ ਨੇ। ਸੋ ਸਤਿਗੁਰੂ ਜੀ ਕਿਰਪਾ ਕਰਨ।
ਹੂੰ
ਮੈਂ ਇਹੀ ਬੇਨਤੀ ਕਰਨਾ ਚਾਹਾਂਗਾ, ਵੇਖੋ ਭਾਈ ਬਾਰ-ਬਾਰ ਕਿ ਪ੍ਰਚਾਰਕ ਜਿਹੜੇ ਹੁੰਦੇ ਨੇ, ਇਹਨਾਂ ਪ੍ਰਚਾਰਕਾਂ ਨੇ ਬੜੇ ਸਾਧ ਸੰਗਤ ਜੀ ਵੇਖੋ ਅੱਜ ਹੁਣ ਸਿਆਲ ਦੇ ਦਿਨ ਨੇ, ਕਈ ਧੁੰਦਾਂ ਦੇ ਵਿੱਚੋਂ ਉਹਨਾਂ ਨੇ ਨਿਕਲ ਕੇ ਮੋਰ ਦੇ ਨਾਲ ਲੜ ਕੇ ਫਿਰ ਘਰੋਂ ਘਰੀ ਸਟੇਜਾਂ ਤੇ ਜਾ ਕੇ ਪ੍ਰਚਾਰ ਕਰਨਾ।
ਹੂੰ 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 ਹੂੰ
ਸੋ ਕਿਰਪਾ ਕਰਕੇ ਪ੍ਰਚਾਰਕਾਂ ਦਾ ਵੀ ਸਤਿਕਾਰ ਕਰੋ।
ਹੂੰ ਹੂੰ
ਵੇਖੋ Bibi Daler kaur ਸਾਡੀਆਂ ਭੈਣਾਂ ਵਰਗੀ ਹੈ, ਸਾਡੀ ਭੈਣ ਹੈ।
ਹੂੰ
ਸੋ ਕਿਰਪਾ ਕਰਕੇ ਕੋਈ ਵੀ ਗੱਲ ਹੁੰਦੀ ਹੈ ਤੇ ਪ੍ਰਚਾਰਕਾਂ ਨੂੰ ਆਪਾਂ ਨੂੰ ਸਟੇਜ ਤੇ ਨਹੀਂ ਬੋਲਣਾ ਚਾਹੀਦਾ।
ਹੂੰ
ਉੱਥੇ ਸਮਾਪਤੀ ਤੋਂ ਬਾਅਦ ਜਦੋਂ ਸਮਾਪਤੀ ਹੋ ਜਾਂਦੀ ਹੈ, ਉਸ ਤੋਂ ਬਾਅਦ ਸਾਨੂੰ ਉਹਦੇ ਨਾਲ ਵਿਚਾਰ ਵਟਾਂਦਰਾ ਕਰਨਾ ਚਾਹੀਦਾ ਹੈ।
ਹੂੰ।